ਸੋ ਦੋਸਤੋ, ਅੱਜ ਗੋਲਡਨ ਹੱਟ ਵਿੱਚ ਪਹੁੰਚੇ ਹਾਂ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ ਅੱਜ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਅੱਜ ਗੋਲਡਨ ਹੱਟ ਦੇ ਵਿੱਚ ਇੱਕ ਡਰਾਅ ਨਿਕਲਿਆ ਗਿਆ, ਜਿਸ ਦੇ ਵਿੱਚ ਅੱਜ ਗੱਡੀ ਵੀ ਨਿਕਲੀ ਗਈ ਹੈ। ਸੋ ਗੋਲਡਨ ਹੱਟ ਦੇ ਰਾਮ ਸਿੰਘ ਰਾਣਾ ਜੀ ਮੌਜੂਦ ਨੇ, ਆਪਾਂ ਵੀ ਗੱਲਬਾਤ ਵੀ ਕਰਾਂਗੇ।
ਵੱਲੋਂ ਜਿਹੜੇ ਡਰਾਈਵਰ ਵੀਰ ਨੇ, ਜਿਨ੍ਹਾਂ ਨੂੰ ਪਾਇਲਟ ਦਾ ਖਿਤਾਬ ਦਿੱਤਾ ਗਿਆ, ਅੱਜ
ਅੱਜ ਡਰਾਈਵਰ ਵੀਰ ਖੜੇ ਨੇ, ਸੋ ਇਹਨਾਂ ਨੂੰ ਜਿਹੜਾ ਪਾਇਲਟ ਦਾ ਖਿਤਾਬ ਦਿੱਤਾ ਗਿਆ। ਸੋ
ਸਨਮਾਨ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਾਮ ਸਿੰਘ ਰਾਣਾ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਆ ਕਿ ਇੱਕ ਜਿਹੜਾ ਵੀਰ 7500 ਰੁਪਏ ਤੇ ਨੌਕਰੀ ਕਰਦਾ ਸੀ, ਅੱਜ ਉਸ ਨੂੰ ਇੱਕ ਵੱਡੀ ਗੱਡੀ ਦਾ ਮਾਲਕ ਬਣਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਅੱਜ ਆਪਣੀ ਗੱਡੀ ਦਾ ਮਾਲਕ ਬਣ ਚੁੱਕਿਆ। ਗੱਲਬਾਤ ਵੀ ਕਰ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਮੈਂ ਸੋਚਿਆ ਨਹੀਂ ਸੀਗਾ ਵੀ ਮੇਰੇ ਕੋਲ ਵੀ ਗੱਡੀ ਹੋਊਗੀ। ਸੱਚੀ ਅੱਜ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਤੇ ਜਦੋਂ ਜਿਹੜਾ ਇਨਾਮ ਨਿਕਲ ਰਿਹਾ ਸੀ, ਕਾਫੀ ਤੁਸੀਂ ਜਿਹੜਾ ਐਕਸਾਈਟਡ ਵੀ ਸੀਗੇ ਤੇ ਪਰਚੀ ਵੀ ਵਾਪਸ ਜਾ ਰਹੀ ਸੀ, ਕਦੇ ਬਾਹਰ ਆ ਰਹੀ ਸੀ, ਤੇ ਕਿਵੇਂ ਲੱਗ ਰਿਹਾ ਸੀ ਉਦੋਂ? ਨੰਬਰ ਤੇ ਡਿਜਿਟ ਵੀ ਤੁਹਾਨੂੰ ਭੁੱਲ ਗਏ ਸੀ ਆਪਣੇ?
ਮੈਂ ਸੱਚੀ ਮੈਂ ਬੌਂਦਲ ਗਿਆ ਸੀਗਾ ਇੱਕ ਹਿਸਾਬ ਨਾਲ ਤਾਂ। ਮੈਂ ਉੱਠ ਕੇ ਵੈਸੇ ਜਾਣ ਲੱਗਿਆ ਸੀਗਾ ਜਦੋਂ ਸੈਕਿੰਡ ਪ੍ਰਾਈਜ਼ ਨਿਕਲਿਆ, ਫਿਰ ਮੈਂ ਸੋਚਿਆ ਨਹੀਂ ਵੀ ਮੈਂ ਬੈਠਾ ਰਵਾਂ, ਤੇ ਜਦੋਂ ਮੈਂ ਸੱਚੀ ਆਪਣਾ ਨੰਬਰ ਹੀ ਭੁੱਲ ਗਿਆ ਸੀਗਾ, ਫੋਨ ਨੰਬਰ। ਮੈਨੂੰ ਬਹੁਤ ਜ਼ਿਆਦਾ ਵਧੀਆ।
ਤੇ ਹੁਣ ਗੱਡੀ ਲੈ ਕੇ ਜਾ ਰਹੇ ਹੋ, ਪਹਿਲਾਂ ਕਿੱਥੇ ਜਾਓਗੇ ਸਰ?
ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੈ।
ਅੱਗੇ ਹੁਣ ਕੀ ਕਰਨਾ ਚਾਹੁੰਦੇ ਹੋ? ਹੁਣ ਗੱਡੀ ਤੁਹਾਡੇ ਕੋਲੇ ਆ ਤੇ ਅਗਲਾ ਹੁਣ ਕੀ ਕਦਮ?
ਵੱਧ ਤੋਂ ਵੱਧ ਆਪਾਂ ਗੋਲਡਨ ਹਾਰਟ ਤੇ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਗੋਲਡਨ ਹਾਰਟ ਤੇ ਰੁਕੋ ਤੇ ਆਪਣਾ ਜੁੜੋ, ਪਰਿਵਾਰ ਬਣਾਓ ਆਪਣਾ, ਗੋਲਡਨ ਹਾਰਟ ਨਾਲ ਜੁੜੋ ਵੱਧ ਤੋਂ ਵੱਧ।
ਸੋ ਰਾਮ ਸਿੰਘ ਰਾਣਾ ਜੀ ਸਾਡੇ ਨਾਲ ਮੌਜੂਦ ਨੇ। ਸਾਰਾ ਇੱਕ ਨਵੀਂ ਸ਼ੁਰੂਆਤ ਕੀਤੀ ਆ ਡਰਾਈਵਰ ਵੀਰਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ।
भाई जी, हर आदमी मान सम्मान के लिए जीता है। समाज में हर आदमी को मान सम्मान की भूख होती है। रोटी की भूख तो पेट भर लेता है आदमी पेट, लेकिन मान सम्मान, अगर हम किसी को मान सम्मान देंगे तो उसके लिए शायद उससे बढ़ के कुछ नहीं होता। और मेरे को बड़ी खुशी है कि एक 7,000-7,500 तनख्वाह वाला भाई जो मतलब इतना, इससे ज़्यादा मेरे को प्राउड फील हो रहा है। अगर किसी गड्डी मालिक की निकलती तो वो उसकी किस्मत थी, लेकिन एक जो असली हकदार परमात्मा है ना, वो पता नहीं किस्मत कब खोल देता है। तो आज ये लगभग 11 लाख की गाड़ी जो इसको हम गिफ्ट कर रहे हैं, ये नई गाड़ी ले बेटा, पकड़ो ये चाबी, ये आज से आपकी है।
ਬੋਲੇ ਸੋ ਨਿਹਾਲ।
और भाइयों से भी यही अपील करेंगे कि आप अलग नहीं हो, सारा ड्राइवर समाज, सारा भाईचारा हमारा, जितना भी ड्राइवर भाईचारा पूरे इंडिया से मैं अपील करूंगा कि आप गोल्डन हट के साथ जुड़े। इस बार एक गाड़ी निकली है, अगली बार हमें इकट्ठी तीन गाड़ी, एक टेम्पो ट्रेवल, एक डिजायर और एक अर्टिगा फिर निकलेगी। तो सभी भाई गोल्डन हट से जुड़े रहें और अपनी किस्मत भी आजमाएं और आपके मान सम्मान में किसी भी तरह की, आपके पूरे परिवार की, आपके मान सम्मान में कोई भी, परमात्मा ना करे, किसी परिवार के साथ या ड्राइवर भाई के साथ कोई दिक्कत हो जाए, उसके लिए भी गोल्डन हट सदा आपके साथ कंधे से कंधा मिला के खड़ा रहेगा। और सभी भाइयों से यही अपील करेंगे कि ज़्यादा से ज़्यादा
गाड़ी निकलती है, जैसे एसेसरी का होता है, मतलब जो नाम करवाने की गाड़ी होती है, वो भी क्या आप करवा के देते हैं?
नहीं, ये गाड़ी गोल्डन हट के नाम है, लेकिन हम इनसे एफिडेविट लेंगे और एफिडेविट देंगे कि ये हमने गाड़ी इनको गिफ्ट में दी है। हाँ जी।
ਤੇ ਕੀ ਕਹਿਣਾ ਚਾਹੁੰਦੇ ਹੋ ਡਰਾਈਵਰ ਜਿਹੜੇ ਵੀਰ ਨੇ ਤੇ?
ਡਰਾਈਵਰ ਵੀरों के लिए एक ही मैसेज है मेरा आज कि आप एक उम्मीद हर आदमी को होती है और आपकी उम्मीद पता नहीं कब हरी हो जाए, तो ज़्यादा से ज़्यादा गोल्डन हट पे रुकें और सभी भाइयों से यही अपील करेंगे, गोल्डन हट आपका अपना है, किसी और का नहीं है। आप जितना ज़्यादा वहाँ रुकोगे उससे ज़्यादा आपको रिटर्न देगा गोल्डन हट आपके लिए। तो सभी भाइयों से यही अपील करेंगे। Thank you.
ਸੋ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੀ ਇਹ ਕਾਰ ਆ, ਉਸ ਦੀਆਂ ਚਾਬੀਆਂ ਵੀ ਜਿਹੜੀਆਂ ਇਸ ਡਰਾਈਵਰ ਵੀਰ ਨੂੰ ਸਪੁਰਦ ਕਰ ਦਿੱਤੀਆਂ ਗਈਆਂ ਨੇ।
ਜੋ
ਇਹ ਗੱਡੀ ਆ ਜਿਹੜੀ ਇਸ ਡਰਾਈਵਰ ਵੀਰ ਦੇ ਜਿਹੜੇ ਘਰ ਦੇ
ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇਹ ਗੱਡੀ ਦੀ ਜਿਹੜੀ ਚਾਬੀ ਆ ਉਸ ਮੁੰਡੇ ਨੂੰ ਫੜਾ ਦਿੱਤੀ ਗਈ ਹੈ। ਇੱਕ 7500 ਰੁਪਏ ਦੇ ਵਿੱਚ ਨੌਕਰੀ ਕਰਨ ਵਾਲਾ ਜਿਹੜਾ ਵਿਅਕਤੀ ਹੈ ਜਿਹੜੇ ਇਸ ਨੇ ਆਪਣੀ ਕਿਸਮਤ ਅਜਮਾਈ ਆ। ਸੋ ਗੱਡੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਗੋਲਡਨ ਹੱਟ ਵੱਲੋਂ ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜਾ ਅੱਜ ਗੱਡੀ ਗਿਫਟ ਕੀਤੀ ਗਈ ਹੈ। ਸੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਉਹ ਤੁਹਾਡਾ ਜਵਾਬ ਖੜਾ ਜੀ।
ਤੇ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਰਕੇਸ਼ ਦੇ ਨਾਲ।